ਬਹੁਤ ਵਧੀਆ ਲੱਗਿਆ ਜੀ, ਜੋ ਅੱਜ ਉੱਥੇ ਕਥਾ ਕੀਰਤਨ ਹੋਇਆ, ਸੁਣ ਕੇ ਬੜਾ ਮਨ ਨੂੰ ਆਨੰਦ ਆਇਆ, ਕਿਉਂਕਿ ਸਾਰੇ ਜਿੰਨੇ ਵੀ ਸੰਤ ਮਹਾਂਪੁਰਸ਼ ਨੇ ਪਰਮਾਤਮਾ ਦੇ ਨਾਲ ਜੁੜਨ ਦੀ ਗੱਲ ਕਰਦੇ ਨੇ। ਅੱਜ ਵੀ ਇੱਥੇ ਜੋ ਭੈਣ ਜੀ ਕੀਰਤਨ ਕਰ ਰਹੇ ਸੀ, ਬੜਾ ਵਧੀਆ ਲੱਗਿਆ ਕਿ ਉਹਨਾਂ ਨੇ ਕਿਹਾ ਸਾਰਾ ਕੁਝ ਤੁਹਾਡੇ ਅੰਦਰ ਆ, ਅੰਦਰੋਂ ਹੀ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ, ਉਹ ਮਾਲਕ ਨੂੰ ਦੇਖ ਸਕਦੇ ਹਾਂ, ਅਨੁਭਵ ਕਰ ਸਕਦੇ ਹਾਂ। ਮੈਂ ਬਹੁਤ ਧੰਨਵਾਦੀ ਹਾਂ ਸਵਾਮੀ ਰਣਜੀਤਾਨੰਦ ਜੀ ਦਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ। ਮੈਂ ਸਾਰਿਆਂ ਨੂੰ ਇਸ ਸਮਾਗਮ ਦੀ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੇ ਜਿਹੜੇ ਸਮਾਗਮ ਨੇ ਉਹ ਚੱਲਦੇ ਰਹਿਣੇ ਚਾਹੀਦੇ ਨੇ, ਲੋਕ ਗੁਰੂ ਦੇ ਨਾਲ ਜੁੜਦੇ ਰਹਿਣ।
ਐਮਐਲਏ ਸਾਹਿਬ, ਦੇਖਣ ਚਾਹੁੰਦਾ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਸ ਯੁੱਗ ਤੋਂ ਦੂਰ ਰਹਿੰਦੀ ਆ, ਉਹਨਾਂ ਨੂੰ ਕੀ ਮੈਸੇਜ ਹੈ?
ਮੈਂ ਜਿਵੇਂ ਸਾਡੇ ਸਵਾਮੀ ਰਣਜੀਤਾਨੰਦ ਜੀ ਨੇ ਵੀ ਹੁਣੇ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਆਪਣੇ ਪਰਿਵਾਰਾਂ ਦੇ ਨਾਲ ਆਓ, ਬੱਚਿਆਂ ਨੂੰ ਨਾਲ ਲੈ ਕੇ ਆਓ, ਨੌਜਵਾਨਾਂ ਨੂੰ ਨਾਲ ਲੈ ਕੇ ਆਓ, ਤਾਂ ਕਿ ਉਹ ਜਿਹੜਾ ਵਾ ਇਸ ਕਥਾ ਕੀਰਤਨ ਨੂੰ ਸੁਣ ਕੇ ਉਹ ਗੁਰੂ ਦੇ ਨਾਲ ਜੁੜ ਸਕਣ। ਜਿਹੜੇ ਗਲਤ ਕੰਮਾਂ ਦੇ ਵਿੱਚ ਪਏ ਨੇ, ਨਸ਼ਿਆਂ ਵਾਲੇ ਪਾਸੇ ਤੁਰੇ ਜਾ ਰਹੇ ਨੇ, ਉਹ ਵੀ ਜਿਹੜਾ ਉਧਰਲੇ ਪਾਸਿਓਂ ਹਟ ਕੇ ਗੁਰੂ ਦੇ ਨਾਲ ਜੁੜ ਸਕਣ। ਬਹੁਤ ਵੱਡਾ ਮੈਂ ਸਮਝਣਾ ਕਿ ਇਹ ਜਿਹੜਾ ਉਪਰਾਲਾ ਵਾ। ਬਹੁਤ ਵਧੀਆ ਲੱਗਿਆ ਜੀ, ਜੋ ਅੱਜ ਉੱਥੇ ਕਥਾ ਕੀਰਤਨ ਹੋਇਆ, ਸੁਣ ਕੇ ਬੜਾ ਮਨ ਨੂੰ ਆਨੰਦ ਆਇਆ, ਕਿਉਂਕਿ ਸਾਰੇ ਜਿੰਨੇ ਵੀ ਸੰਤ ਮਹਾਂਪੁਰਸ਼ ਨੇ ਪਰਮਾਤਮਾ ਦੇ ਨਾਲ ਜੁੜਨ ਦੀ ਗੱਲ ਕਰਦੇ ਨੇ। ਅੱਜ ਵੀ ਇੱਥੇ ਜੋ ਭੈਣ ਜੀ ਕੀਰਤਨ ਕਰ ਰਹੇ ਸੀ, ਬੜਾ ਵਧੀਆ ਲੱਗਿਆ ਕਿ ਉਹਨਾਂ ਨੇ ਕਿਹਾ ਸਾਰਾ ਕੁਝ ਤੁਹਾਡੇ ਅੰਦਰ ਆ, ਅੰਦਰੋਂ ਹੀ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ, ਉਹ ਮਾਲਕ ਨੂੰ ਦੇਖ ਸਕਦੇ ਹਾਂ, ਅਨੁਭਵ ਕਰ ਸਕਦੇ ਹਾਂ। ਮੈਂ ਬਹੁਤ ਧੰਨਵਾਦੀ ਹਾਂ ਸਵਾਮੀ ਰਣਜੀਤਾਨੰਦ ਜੀ ਦਾ ਕਿ ਜਿਨ੍ਹਾਂ ਦੀ ਬਦੌਲਤ ਅੱਜ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ। ਮੈਂ ਸਾਰਿਆਂ ਨੂੰ ਇਸ ਸਮਾਗਮ ਦੀ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੇ ਜਿਹੜੇ ਸਮਾਗਮ ਨੇ ਉਹ ਚੱਲਦੇ ਰਹਿਣੇ ਚਾਹੀਦੇ ਨੇ, ਲੋਕ ਗੁਰੂ ਦੇ ਨਾਲ ਜੁੜਦੇ ਰਹਿਣ।
ਐਮਐਲਏ ਸਾਹਿਬ, ਦੇਖਣ ਚਾਹੁੰਦਾ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਇਸ ਯੁੱਗ ਤੋਂ ਦੂਰ ਰਹਿੰਦੀ ਆ, ਉਹਨਾਂ ਨੂੰ ਕੀ ਮੈਸੇਜ ਹੈ?
ਮੈਂ ਜਿਵੇਂ ਸਾਡੇ ਸਵਾਮੀ ਰਣਜੀਤਾਨੰਦ ਜੀ ਨੇ ਵੀ ਹੁਣੇ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਆਪਣੇ ਪਰਿਵਾਰਾਂ ਦੇ ਨਾਲ ਆਓ, ਬੱਚਿਆਂ ਨੂੰ ਨਾਲ ਲੈ ਕੇ ਆਓ, ਨੌਜਵਾਨਾਂ ਨੂੰ ਨਾਲ ਲੈ ਕੇ ਆਓ, ਤਾਂ ਕਿ ਉਹ ਜਿਹੜਾ ਵਾ ਇਸ ਕਥਾ ਕੀਰਤਨ ਨੂੰ ਸੁਣ ਕੇ ਉਹ ਗੁਰੂ ਦੇ ਨਾਲ ਜੁੜ ਸਕਣ। ਜਿਹੜੇ ਗਲਤ ਕੰਮਾਂ ਦੇ ਵਿੱਚ ਪਏ ਨੇ, ਨਸ਼ਿਆਂ ਵਾਲੇ ਪਾਸੇ ਤੁਰੇ ਜਾ ਰਹੇ ਨੇ, ਉਹ ਵੀ ਜਿਹੜਾ ਉਧਰਲੇ ਪਾਸਿਓਂ ਹਟ ਕੇ ਗੁਰੂ ਦੇ ਨਾਲ ਜੁੜ ਸਕਣ। ਬਹੁਤ ਵੱਡਾ ਮੈਂ ਸਮਝਣਾ ਕਿ ਇਹ ਜਿਹੜਾ ਉਪਰਾਲਾ ਵਾ।